ਪ੍ਰਧਾਨ ਜੀ, ਪੰਜਾਬ ਦਾ ਹਰ ਵਰਗ ਜਿਹੜਾ ਕਿਸਾਨ ਕੀ ਕਹਦੀ, ਜੋ ਵੀ ਮਜ਼ਦੂਰ ਕੀ ਕਹਦੀ ਹੈ, ਪਾਕਿਸਤਾਨ ਆੜ੍ਹਤੀ ਕੀ, ਹਰ ਵਰਗ ਦੁਖੀ ਹੈ ਪੰਜਾਬ ਸਰਕਾਰ ਤੋਂ। ਬਹੁਤ ਵੱਡਾ ਭਰੋਸਾ ਜਤਾਇਆ ਗਿਆ ਸੀ ਕਿ ਸਾਡੀ ਸਰਕਾਰ ਬਣੂਗੀ, ਸਾਡੀ ਗੱਲ ਸੁਣੂਗੀ, ਪਰ ਉਹ ਉਹੀ ਸਰਕਾਰ ਕੀ ਹਾਲਾਤ ਬਣਾ ਤੇ ਪੰਜਾਬ ਦੇ?
ਇਹ ਸਾਰੇ ਵਰਗ ਜਿੰਨੇ ਖਾਸ ਕਰਕੇ ਮਿਹਨਤ ਕਰਦੇ ਐ, ਚਾਹੇ ਉਹਦੀ ਮਜ਼ਦੂਰ ਹੈ, ਚਾਹੇ ਉਹਦੀ ਕਿਸਾਨ ਹੈ, ਚਾਹੇ ਉਹ ਦੁਕਾਨਦਾਰ ਹੈ, ਜਿਹੜੇ ਮਿਹਨਤ ਕਰਦੇ ਆ, ਉਹ ਦਿਨੋਂ ਦਿਨ ਉਹਨਾਂ ਦੀ ਦੁਸ਼ਮਣ ਬਣ ਜਾਂਦੀ ਹੈ ਸਰਕਾਰ। ਇਹ ਤੇ ਬੜੀਆਂ ਆਸਾਂ ਸੀਗੀਆਂ ਸਰਕਾਰ ਤੇ। ਇਹਨੇ ਜਿੱਥੇ ਹੋਰ ਵਰਗਾਂ ਦਾ ਕਚੁੰਬਰ ਕੱਢਿਆ, ਉੱਥੇ ਕਿਸਾਨਾਂ ਤੇ ਇੱਕ ਇਹੋ ਜਿਹਾ ਕਾਨੂੰਨ ਲੈ ਕੇ ਆਏ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਨੂੰ ਸਾਰੀਆਂ ਨੂੰ ਚੱਕਾ ਖਾਤਾ। ਜਿਹੜਾ ਹੁਣ ਸਾਰੇ ਪੰਜਾਬ ਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਤਾ, ਜਿਵੇਂ ਠੂਠਿਆਂਵਾਲੀ ਦੇ ਵਿੱਚ ਐਕਸ਼ਨ ਕਮੇਟੀ ਅੱਜ ਲੜਦੀ ਹੈ, ਅਹ ਆਪਦੀ ਕਮੇਟੀ ਬਣਾ ਕੇ ਦੋ ਸੌ ਬਾਰਾਂ ਏਕੜ ਜ਼ਮੀਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਵਿੱਚ ਬਾਹਰ ਹੋ ਜਾਓ, ਜਿਹਦੇ ਵਿੱਚ ਪੰਜਾਹ ਘਰਾਂ ਦੀ ਵੀ ਰਿਹਾਇਸ਼ ਹੈ ਤੇ ਮੋਟਰਾਂ ਲੱਗੀਆਂ ਹੋਈਆਂ ਨੇ, ਉਪਜਾਊ ਜ਼ਮੀਨ ਆ ਪੂਰੀ ਵਧੀਆ, ਜੇ ਕਹਦੀ ਅੱਸੀ ਹਜ਼ਾਰ ਨੂੰ ਕਿੱਲਾ ਲੱਗਦਾ। ਐਵੇਂ ਜੋਕਰੀ ਜੇ ਕਹਦੀਏ ਲੁਧਿਆਣੇ ਦੀ ਗੱਲ ਕਰ ਲਈਏ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਉਪਜਾਊ ਕਰਤੀ, ਜਿਹੜੇ ਕਈ ਪਿੰਡ ਉਠਾਉਣੇ ਪੈਣਗੇ। ਐਵੇਂ ਜੋਕਰੀ ਉੱਨੀ ਥਾਵਾਂ ਦੇ ਵਿੱਚ ਜਿਹੜੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਿਆ ਜ਼ਮੀਨਾਂ ਖੋਹਣ ਦੇ। ਜਮਾਂ ਕੁਛ ਸਰਕਾਰਾਂ ਟੇਢੇ ਢੰਗ ਨਾਲ, ਜਿਵੇਂ ਗੋਬਿੰਦਪੁਰੇ ਦੇ ਵਿੱਚ ਜ਼ਮੀਨ ਖੋਹ ਹੋਈ ਹੈ, ਟੇਢੇ ਢੰਗ ਦੇ ਨਾਲ ਸਾਤੋਂ ਕੁੱਟ ਕੇ ਜ਼ਮੀਨ ਖੋਹੀ, ਜਿਹੜੀ ਅੱਜ ਵੀ ਵਿਹਲੀ ਪਈ ਹੈ। ਇਹਨਾਂ ਨੇ ਸਿੱਧੇ ਹੀ ਜਮਾਂ ਗਲਾਣੇ ਦੇ ਵਿੱਚ ਆ ਕੇ ਹੱਥ ਪਾ ਲਿਆ ਵੀ ਆਹ ਜ਼ਮੀਨ ਛੱਡੋ। ਪਰ ਅੱਜ ਜਿਹੜੀ ਠੂਠਿਆਂ ਦੇ ਵਿੱਚ ਕਮੇਟੀ ਬਣੀ ਆ, ਉਹਨੇ ਸੱਦਾ ਦਿੱਤਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਖਾਸ ਕਰਕੇ ਸੰਯੁਕਤ ਮੋਰਚਾ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ, ਉਹ ਸਾਰੇ ਲੀਡਰ ਪਹੁੰਚੇ ਆ। ਇਹ ਤਾਂ ਅੱਜ ਪਹਿਲਾਂ ਡੀਸੀ ਨੂੰ ਮੰਗ ਪੱਤਰ ਦਿੱਤੇ ਆ ਦੋ ਵਾਰੀ, ਉਸ ਤੋਂ ਬਾਅਦ ਸਰਕਾਰ ਨੂੰ ਦਿੰਦੇ ਆ। ਇਹ ਸਾਡੇ ਚੇਤਾਵਨੀ ਪੱਤਰ ਹੈ ਅੱਜ ਵਾਲਾ। ਅਸੀਂ ਸਾਡੇ ਲੀਡਰਾਂ ਨੇ ਬੋਲਤਾ, ਇਹ ਜ਼ਮੀਨ ਦੇ ਫੈਸਲੇ ਅਸਲ ਜ਼ਮੀਨ 'ਚ ਹੁੰਦੇ ਆ, ਕਿਉਂਕਿ ਜਦੋਂ ਵੱਟਾਂ ਤੇ ਆਉਣਗੇ ਉੱਥੇ ਫੈਸਲੇ ਹੋਣਗੇ ਵੀ ਕਿਸਾਨ ਜ਼ਮੀਨ ਦਿੰਦੇ ਆ ਕਿ ਜਾਂ ਕਿਸਾਨ ਸ਼ਹੀਦੀਆਂ ਪਾਉਂਦੇ ਆ ਜਾਂ ਇਹਨਾਂ ਦਾ ਬੇਈਮਾਨਾਂ ਦੀਆਂ ਅ, ਲੱਤਾਂ ਵੱਢਦੇ ਆ। ਕਿਉਂਕਿ ਜਦੋਂ ਭਾਈ ਇੱਕ ਗ- ਅ, ਸਾਡੇ ਟੱਕ ਮਾਰਦੇ ਵੱਟ ਦੇ ਉੱਤੇ ਗਿੱਠ ਅ, ਵੱਟ ਵੱਢ ਲਏ ਸਾਡੀ, ਉਹ ਉੱਥੇ ਹੀ ਖਤਮ ਕਰ ਦਿੰਦੇ ਸਕੇ ਭਾਈ ਨੂੰ। ਇਹ ਤਾਂ ਸਰਕਾਰ ਹੈ ਜਿਹੜੀ ਸਾਡੀ ਕੀ ਲੱਗਦੀ ਹੈ, ਇਸ ਕਰਕੇ ਇਹਨੂੰ ਇਹ ਮਹਿੰਗਾ ਪਊਗਾ ਸੌਦਾ। ਕਿਸੇ ਵੀ ਕੌਲ ਇਹਨਾਂ ਦੇ ਸੁਪਨੇ ਨਹੀਂ ਪੂਰੇ ਹੋਣ ਦੇਵਾਂਗੇ। ਸਰਕਾਰ ਦੀਆਂ ਅੱਜ ਲੱਤਾਂ ਭਾਰ ਝੱਲਦੀਆਂ ਨੇ, ਤਾਂ ਅਜੇ ਉੱਥੇ ਇੱਕ ਇੰਚ ਵੀ ਜ਼ਮੀਨ ਆ ਜਿਹੜੀ ਉਹ ਸਰਕਾਰ ਨੂੰ ਇਸ ਢੰਗ ਦੇ ਨਾਲ ਅਹ, ਪੈਰ ਨਹੀਂ ਪਾਉਣ ਦੇਵਾਂਗੇ।
ਜਿਸ ਤਰ੍ਹਾਂ ਕਿਹਾ ਗਿਆ ਸੀ, ਡਰਾ ਤੋਂ ਡਰਾ ਹੋਤਾ ਹੈ ਨਾ, ਪਤਾ ਨਹੀਂ ਕਹਾਂ ਚਲਾ ਹੋਤਾ ਹੈ। ਲੱਗਦਾ ਹੈ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਉਹਨਾਂ ਦਾ ਆਪਦੇ ਬਿਆਨ ਸੀਗਾ, ਤਾਂ ਹੁਣ ਪਿੰਡਾਂ ਵਿੱਚ ਆਉਣਗੇ ਤਾਂ ਲੱਗਦਾ ਫਿਰ ਤਿਆਰੀ ਆਪਣੀ ਹੁਣ।
ਬਿਲਕੁਲ ਸੰਯੁਕਤ ਮੋਰਚੇ ਨੇ ਫੈਸਲਾ ਕਰ ਰੱਖਿਆ, ਕਿਉਂਕਿ ਹਜੇ ਜਾਂਦੇ ਨੇ ਪਿੰਡਾਂ ਦੇ ਵਿੱਚ ਵੀ ਭਾਈਆਂ ਨਾਲ ਭਾਈਆਂ ਨੂੰ ਲੜਾ ਦਈਏ। ਸੰਯੁਕਤ ਮੋਰਚੇ ਦੇ ਲੀਡਰ ਬਹੁਤ ਸਿਆਣੇ ਆ, ਉਹ ਚੁੱਪ ਕਰਕੇ ਵੀ ਠੀਕ ਹੈ ਆਉਣ ਦੇ, ਕਿਉਂਕਿ ਦੇਣਾ ਕੁਝ ਹੈ ਨਹੀਂ। ਸਕੂਲਾਂ ਦੇ ਸੁੱਕੇ ਪੁਰਾਣੀਆਂ ਕੰਧਾਂ ਨੂੰ ਕਲੀ ਕਰਕੇ ਜਿਹੜੇ ਉਹਦਾ ਉਦਘਾਟਨ ਕਰਦੇ ਆ, ਉਹ ਲੋਕਾਂ ਨੇ ਨੰਗੇ ਹੋ ਕੇ ਦੇਖ ਲਏ, ਕਰ ਲਏ। ਹੁਣ ਫੈਸਲਾ ਕਰੂ ਜਦੋਂ ਵੋਟਾਂ ਨੂੰ ਆਏ ਸੰਯੁਕਤ ਮੋਰਚਾ। ਜਿਵੇਂ ਪਹਿਲਾਂ ਬੀਜੇਪੀ ਵਾਲਿਆਂ ਦੇ ਕੱਪੜੇ ਪਾੜੇ ਐ, ਮੈਂ ਕਹਿੰਦਾ ਵੀ ਆਮ ਪਾਰਟੀ ਦੇ ਜਿਹੜੇ ਇਹਦਾ ਜਾਣਗੇ ਐਮਐਲਏ ਜਾਂ ਚਮਚੇ, ਇਹਨਾਂ ਦੇ ਵਿਧਾਇਕ ਜਾਣਗੇ, ਇਹ ਨਾਲ ਇੱਕ ਇੱਕ ਕੁੜਤਾ ਪਜਾਮਾ ਨਾਲ ਲੈ ਕੇ ਜਾਣਾ, ਕਿਉਂਕਿ ਲੋਕ ਤਪੇ ਹੋਏ ਨੇ, ਇਹਨਾਂ ਦੇ ਗੁਲਾਮਾਂ ਦੇ ਵਿੱਚ ਕੱਪੜੇ ਨਹੀਂ ਛੱਡਣਗੇ। ਆਹ ਜ਼ਮੀਨਾਂ ਵਾਲੇ ਮਸਲਿਆਂ ਨੂੰ ਲੈ ਕੇ, ਕਰਜ਼ੇ ਵਾਲੇ ਮਸਲੇ ਨੂੰ ਲੈ ਕੇ, ਨਸ਼ੇ ਵਾਲੇ ਮਸਲੇ ਨੂੰ ਲੈ ਕੇ, ਸਾਰੇ ਮਸਲਿਆਂ ਦੇ ਵਿੱਚ ਸਰਕਾਰ ਫੇਲ ਨਿਕਲੀ ਹੈ ਤੇ ਇਹਦਾ ਨਤੀਜਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੋਟਾਂ ਨੂੰ ਆਏ ਉਦੋਂ ਨਿਕਲੂਗਾ।
ਪੰਜਾਬ ਸਰਕਾਰ ਦੀ ਇੱਕ ਨੀਤੀ ਪਾਲਿਸੀ ਜਿਹੜੀ ਉਹਨਾਂ ਨੇ ਬਣਾਈ ਹੈ ਕੈਬਨਿਟ ਦੀ ਮੀਟਿੰਗ ਕਰਕੇ, ਜਿੱਥੇ ਉਹਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਵੀਆਂ ਕਲੋਨੀਆਂ, ਨਵੇਂ ਸ਼ਹਿਰ ਵਸਾਉਣ ਦਾ ਜਿਹੜਾ ਅਰਬਨ ਸਟੇਟ ਬਣਾਉਣ ਦਾ ਜਿਹੜਾ ਐਲਾਨ ਕੀਤਾ, ਉਹਦੇ ਵਿੱਚ ਤੁਸੀਂ ਆਪ ਮੀਡੀਆ ਰਾਹੀਂ ਦੇਖਿਆ ਕਿ ਸਾਢੇ ਛੇ ਹਜ਼ਾਰ ਕਿੱਲਾ ਮੋਹਾਲੀ, ਚੌਵੀ ਹਜ਼ਾਰ ਕਿੱਲਾ ਅਹ, ਲੁਧਿਆਣੇ ਦੇ ਵਿੱਚ, ਬਾਕੀ ਸਾਰੀਆਂ ਥਾਵਾਂ ਤੇ ਕਿਤੇ ਦੋ ਹਜ਼ਾਰ, ਕਿਤੇ ਇੱਕ ਹਜ਼ਾਰ ਏਕੜ। ਉਸੇ ਨੀਤੀ ਤਹਿਤ ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਆ ਠੂਠਿਆਂਵਾਲੀ, ਜਿੱਥੇ ਦੋ ਸੌ ਬਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਰੋਕਣ ਦਾ ਇਹਨਾਂ ਨੇ ਐਲਾਨ ਕੀਤਾ। ਉਹ ਦੋ ਸੌ ਬਾਰਾਂ ਏਕੜ ਜ਼ਮੀਨ ਜਿੱਥੇ ਯਾਨੀ ਉਹ ਦਸ ਪੰਦਰਾਂ ਕਰੋੜ ਦਾ ਕਿੱਲਾ ਵੀ ਉੱਥੇ ਮਿਲਦਾ ਨਹੀਂ, ਦਿੰਦਾ ਨਹੀਂ, ਇੰਨੀ ਮਹਿੰਗੀ ਜ਼ਮੀਨ ਹੈ ਤੇ ਉਹ ਸਾਰੇ ਨਹਿਰੀ ਪਾਣੀ ਆ ਜਿਹੜਾ ਪੈਂਦਾ, ਉਪਜਾਊ ਹੈ, ਦੋ ਦੋ ਤਿੰਨ ਤਿੰਨ ਫਸਲਾਂ ਉੱਥੇ ਹੁੰਦੀਆਂ। ਉਹ ਜ਼ਮੀਨਾਂ ਦੇ ਮਾਲਕ ਆਪਦੇ ਬੱਚਿਆਂ ਨੂੰ ਪਾਲਦੇ ਆ ਫਸਲਾਂ ਪੈਦਾ ਕਰਕੇ। ਉਸ ਜ਼ਮੀਨਾਂ ਦੇ ਵਿੱਚ ਕਿਸਾਨਾਂ ਦੀਆਂ ਰਿਹਾਇਸ਼ਾਂ ਵੀ ਬਣੀਆਂ ਹੋਈਆਂ। ਉਹ ਜ਼ਮੀਨ ਨੂੰ ਰੋਕਣ ਤੋਂ ਲਈ ਅਸੀਂ ਅਹ, ਕਹਿਣ ਵਾਸਤੇ ਆਏ ਹਾਂ ਕਿ ਪਹਿਲਾਂ ਡੀਸੀ ਨੂੰ ਮੰਗ ਪੱਤਰ ਦਿੱਤਾ, ਅੱਜ ਅਸੀਂ ਜਿਹੜਾ ਮਾਨਸਾ ਦਾ ਐਮਐਲਏ ਹੈ ਵਿਜੇ ਸਿੰਗਲਾ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਜਿਹੜਾ ਪਿੰਡ ਹੈ ਉਹਦੇ ਹਲਕੇ 'ਚ ਪੈਂਦਾ, ਉਹਨੂੰ ਦੱਸਣ ਵਾਸਤੇ ਆਏ ਹਾਂ ਕਿ ਤੁਸੀਂ, ਤੁਹਾਡੀ ਸਰਕਾਰ ਹੈ, ਤੁਹਾਡੀ ਪਾਰਟੀ ਦੀ ਸਰਕਾਰ ਹੈ, ਸਾਡਾ ਮੰਗ ਪੱਤਰ ਲੈ ਕੇ ਸਰਕਾਰ ਤੇ ਦਬਾਅ ਪਾਓ ਕਿ ਬਸਦੇ ਰਸਦੇ ਘਰਾਂ ਨੂੰ ਉਜਾੜਾ ਕਰਨਾ ਜਿਹੜਾ ਬੰਦ ਕਰੋ। ਸਾਨੂੰ ਤੁਹਾਡੇ ਇਹੋ ਜਿਹੇ ਵਿਕਾਸ ਦੀ ਲੋੜ ਨਹੀਂ ਹੈ, ਕਿਉਂਕਿ ਇੱਕ ਪਾਸੇ ਤਾਂ ਲੋਕ ਰੋਟੀ ਖਾਂਦੇ ਆ, ਤੁਸੀਂ ਉਹਨਾਂ ਨੂੰ ਉਜਾੜਦੇ ਹੋ। ਤਾਂ ਇੱਥੇ ਕਿਹੜੇ ਤਬਕੇ ਹੈ, ਕਿਹੜਾ ਵਰਗ ਹੈ ਜਿਹੜਾ ਇਹ ਕਹਿੰਦਾ ਕਿ ਸਾਨੂੰ ਸ਼ਹਿਰ ਵਸਾ ਕੇ ਦਿਓ? ਜਾਣੀ ਇਹ ਸਿੱਧਾ ਸਿੱਧਾ ਜਿਹੜਾ ਕੰਪਨੀਆਂ ਦੇ ਜ਼ਮੀਨਾਂ ਹਵਾਲੇ ਉੱਥੇ ਕਿੰਨੀਆਂ ਕਲੋਨੀਆਂ ਪਈਆਂ, ਉਹਨਾਂ ਦੇ ਉਸਾਰੀ ਕਰ ਲਓ, ਉੱਥੇ ਦੇ ਦਿਓ ਕੋਠੀਆਂ ਜਿਹੜੇ ਨੂੰ ਦੇਣੀ ਹੈ। ਸੋ ਅਸੀਂ ਅੱਜ ਸੁਣਵਾਈ ਕਰਨ ਵਾਸਤੇ ਆਏ ਹਾਂ, ਨਾਲ ਐਲਾਨ ਕਰਦੇ ਹਾਂ ਕਿ ਜੇਕਰ ਸਾਡੀਆਂ ਉਹਨਾਂ ਜ਼ਮੀਨਾਂ ਦੇ ਵਿੱਚ ਸਰਕਾਰ ਨੇ ਪੁਲਿਸ ਦੇ ਡੰਡੇ ਦੇ ਜ਼ੋਰ ਪੈਰ ਪਾਇਆ, ਉਹਦਾ ਡਟ ਕੇ ਮੁਕਾਬਲਾ ਕਰਾਂਗੇ, ਕਿਸੇ ਵੀ ਹਾਲਤ 'ਚ ਜ਼ਮੀਨਾਂ ਨਹੀਂ ਦੇਵਾਂਗੇ।
ਇਹ ਸਰਕਾਰ ਵੱਲੋਂ ਜ਼ਮੀਨ ਤਾਂ ਰੋਕਣੀ ਰੋਕਣੀ ਹੈ, ਜ਼ਮੀਨ ਦੇ ਨਾਲ ਨਾਲ ਇਹ ਦੋ ਸੌ ਬਾਰਾਂ ਕਿੱਲਿਆਂ ਦੇ ਵਿੱਚ ਪੰਜਾਹ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੇ ਵਿੱਚ ਘਰ ਵੀ ਬਣਾਏ ਹੋਏ ਨੇ, ਯਾਨੀ ਜ਼ਮੀਨ ਵੀ ਖੋਹਣੀ ਹੈ ਤੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਆਪਣੀਆਂ ਜ਼ਮੀਨਾਂ ਦੇ ਵਿੱਚ ਘਰ ਬਣਾਏ ਹੋਏ ਨੇ, ਘਰ ਵੀ ਖੋਹਣੇ ਨੇ। ਦੇਖੋ, ਨਵੇਂ ਘਰ ਬਣਾਉਣ ਵਾਸਤੇ ਕਿਹਾ ਜਾ ਰਿਹਾ ਹੈ, ਨਵੀਂ ਕਲੋਨੀ ਕੱਟਣ ਵਾਸਤੇ ਕਿਹਾ ਜਾ ਰਿਹਾ ਹੈ, ਪਰ ਜਿਹੜੇ ਪਹਿਲਾਂ ਹੀ ਉੱਥੇ ਕਈ ਕਈ ਸਾਲਾਂ ਤੋਂ ਉੱਥੇ ਘਰ ਬਣਾ ਕੇ ਲੋਕ ਆਪਦੀ ਖੇਤੀ ਕਰਦੇ ਨੇ, ਉਹਨਾਂ ਨੂੰ ਢਾਉਣ ਦਾ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਹੈ।
ਸੋ ਅਸੀਂ ਤਾਂ ਪਹਿਲਾਂ ਕਹਿੰਦੇ ਆ, ਮਾਨਸਾ ਦੇ ਵਿੱਚ ਓਡਾ ਕਲੋਨੀ ਬਣਾਈ ਸੀ, ਉੱਥੇ ਵਸਾ ਲੈਣ, ਕਿਹਨੂੰ ਵਸਾਉਣਾ, ਵਿਹਲੀ ਪਈ ਹੈ। ਗੋਲਡਨ ਸਿਟੀ ਹੈ, ਗ੍ਰੀਨ ਸਿਟੀ ਹੈ, ਜਾਣੀ ਹੋਰ ਸਿਲਵਰ ਸਿਟੀ ਹੈ, ਜਾਣੀ ਇਹ ਸਾਰੀਆਂ ਕਲੋਨੀਆਂ ਵਿਹਲੀਆਂ ਪਈਆਂ ਨੇ। ਸਰਕਾਰ ਨੂੰ ਕੀ ਐਡੀ ਬਿਪਤਾ ਹੈ ਵੀ ਨਵੀਂ ਕਲੋਨੀ ਬਣਾਉਣੀ ਹੈ? ਜਾਂ ਤਾਂ ਕਿਸੇ ਵੱਲੋਂ ਕੋਈ ਮੰਗ ਆਈ ਹੋਵੇ ਵੀ ਸਾਨੂੰ ਕਲੋਨੀ ਬਣਾ ਕੇ ਦਿੱਤੀ ਜਾਵੇ। ਕਿਸੇ ਵੱਲੋਂ ਕੋਈ ਮੰਗ ਨਹੀਂ, ਕੋਈ ਡਿਮਾਂਡ ਨਹੀਂ। ਜਾਣੀ ਕਹਿਣ ਦਾ ਭਾਵ ਕੀ ਹੈ, ਇਹ ਸਰਕਾਰ ਕਮਿਸ਼ਨ ਲੈਣ ਦੇ ਨਾਂ ਦੇ ਉੱਤੇ, ਕਿਉਂਕਿ ਸਰਕਾਰ ਦਾ ਡੇਢ ਸਾਲ ਰਹਿ ਗਿਆ, ਇਹਨਾਂ ਦੇ ਦਿਮਾਗ 'ਚ ਇਹ ਚੀਜ਼ ਹੈ ਵੀ ਅਸੀਂ ਇਹ ਕੰਪਨੀਆਂ ਨੂੰ ਜ਼ਮੀਨ ਸਮਾ ਦਈਏ, ਕੰਪਨੀਆਂ ਨੂੰ ਜ਼ਮੀਨ ਸਮਾ ਕੇ ਕੰਪਨੀਆਂ ਤੋਂ ਕੋਈ ਕਮਿਸ਼ਨ ਲੈ ਕੇ ਅਸੀਂ ਡੰਡੀ ਲੱਗੀਏ ਵੀ ਸਾਡਾ ਡੇਢ ਸਾਲ ਰਹਿ ਗਿਆ। ਸੋ ਅਸੀਂ ਜਿਹੜੀ ਇਹ ਜ਼ਮੀਨ ਹੈ, ਇਹ ਕਿਸੇ ਵੀ ਕੀਮਤ ਤੇ ਨਾ ਜਾਣ ਦੇ ਪਹਿਲਾਂ ਦਿੱਤੀ ਹੈ, ਨਾ ਹੁਣ ਦਈਏ। ਜ਼ਮੀਨਾਂ ਪਿੱਛੇ ਸਿਰ ਲੱਗਦੇ ਹੁੰਦੇ ਨੇ, ਜੇ ਸਾਨੂੰ ਉੱਥੇ ਸਿਰ ਲਾਉਣੇ ਪਏ ਅਸੀਂ ਸਿਰ ਵੀ ਲਾਵਾਂਗੇ, ਪਰ ਠੂਠਿਆਂਵਾਲੀ ਪਿੰਡ ਦੀ ਦੋ ਸੌ ਬਾਰਾਂ ਏਕੜ ਜ਼ਮੀਨ ਦੇ ਵਿੱਚ ਇਹਨਾਂ ਨੂੰ ਪੈਰ ਨਹੀਂ ਧਰਨ ਦੇਵਾਂਗੇ।
ਅੱਜ ਜਿਹੜਾ ਧਰਨਾ ਲਾਇਆ ਗਿਆ, ਇਹਦੇ ਕੀ ਚੇਤਾਵਨੀ?
ਦੇਖੋ, ਸਾਡਾ ਧਰਨਾ ਲਾਉਣ ਦਾ ਮਕਸਦ ਇਹ ਸੀ ਕਿ ਸਾਡੇ ਵਿਜੇ ਸਿੰਗਲਾ ਜੀ ਵਿਧਾਇਕ ਨੇ, ਸਾਡੇ ਐਮਐਲਏ ਨੇ, ਕਿਉਂਕਿ ਸਾਡੇ ਪਿੰਡਾਂ ਤੋਂ ਵੋਟਾਂ ਲੈ ਕੇ, ਸਾਡੇ ਕਿਸਾਨਾਂ ਮਜ਼ਦੂਰਾਂ ਤੋਂ ਵੋਟਾਂ ਲੈ ਕੇ ਉਹ ਐਮਐਲਏ ਬਣੇ ਨੇ। ਸੋ ਸਾਡੇ ਵਿਧਾਇਕ ਹੋਣ ਦੇ ਨਾਂ ਤੇ ਸਾਡੀ ਉਹ ਹਲਕੇ ਦੀ ਨੁਮਾਇੰਦਗੀ ਕਰਦੇ ਨੇ। ਇਸ ਕਰਕੇ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਵੀ ਸਾਡੀ ਗੱਲ ਸਰਕਾਰ ਤੱਕ ਪਹੁੰਚਾਓ। ਇਹ ਅਸੀਂ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣੀ। ਇਸ ਜ਼ਮੀਨ ਦੇ ਉੱਤੇ ਸਾਡੇ ਪੁਰਖਿਆਂ ਨੇ ਪਹਿਲਾਂ ਪੱਧਰ ਕੀਤੀਆਂ ਨੇ ਜ਼ਮੀਨਾਂ, ਪਾਣੀ ਲੱਗਦਾ ਕੀਤਾ, ਨਹਿਰੀ ਪਾਣੀ ਲੱਗਦਾ ਕੀਤਾ ਹੈ, ਤੇ ਅੱਜ ਜਦੋਂ ਦਾਣੇ ਦੇਣ ਦੇ ਯੋਗ ਜ਼ਮੀਨਾਂ ਹੋ ਗਈਆਂ, ਅੱਜ ਸਰਕਾਰ ਵੱਲੋਂ ਇਹ ਜ਼ਮੀਨਾਂ ਖੋਹਣ ਦਾ ਫੈਸਲਾ ਕਰ ਲਿਆ, ਜਿਹੜਾ ਕਿ ਅਸੀਂ ਕਿਸੇ ਵੀ ਕੀਮਤ ਤੇ ਇਹ ਫੈਸਲਾ ਲਾਗੂ ਨਹੀਂ ਹੋਣ ਦੇਵਾਂਗੇ।
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਦਾ ਜਿਹੜਾ ਮਾਨਸਾ ਜ਼ਿਲ੍ਹੇ ਦਾ ਪ੍ਰੋਗਰਾਮ ਹੈ, ਪੰਜਾਬ ਸਰਕਾਰ ਨੇ ਜ਼ਮੀਨਾਂ ਰਿਕਵਾਇਰ ਕਰਨ ਦੀ ਜਿਹੜੀ ਨੀਤੀ ਤੋਰੀ ਹੋਈ ਹੈ, ਜਥੇਬੰਦੀਆਂ ਉਹਦਾ ਵਿਰੋਧ ਕਰਦੀਆਂ ਨੇ। ਅੱਜ ਠੂਠਿਆਂ ਵਾਲੀ ਜ਼ਮੀਨ ਦਾ ਦੋ ਸੌ ਬਾਰਾਂ ਏਕੜ ਦਾ ਜੋ ਮਸਲਾ ਹੈ, ਉਸ ਦੇ ਵਿਰੋਧ ਵਿੱਚ ਅਸੀਂ ਐਮਐਲਏ ਸਾਹਿਬ ਦੇ ਘਰ ਅੱਗੇ ਹੈ ਜਿਹੜਾ ਉਹ ਚੇਤਾਵਨੀ ਧਰਨਾ ਦਿੱਤਾ ਹੋਇਆ ਹੈਗਾ, ਕਿਉਂਕਿ ਸਰਕਾਰ ਸਾਥੋਂ ਜ਼ਮੀਨਾਂ ਖੋਹ ਰਹੀ ਹੈ, ਪਰ ਜ਼ਮੀਨਾਂ ਸਾਡੀ ਜਿਹੜੀ ਉਹ ਜਿੰਦ ਜਾਨ ਹੈ। ਇੱਥੇ ਅਸੀਂ ਅਨਾਜ ਪੈਦਾ ਕਰਦੇ ਹਾਂ, ਬੱਚੇ ਪਾਲਦੇ ਹਾਂ, ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੰਦੇ ਹਾਂ। ਪਰ ਯਾਦ ਹੋਣਾ ਚਾਹੀਦਾ ਇਹਨਾਂ ਦੇ ਕਿ ਇਹ ਜ਼ਮੀਨਾਂ ਕਲੋਨੀਆਂ ਦੇ ਹਸਾਰੇ ਤੇ ਰੋਕਦੀ ਹੈ, ਪਰ ਮਾਨਸਾ ਦੀ ਜੇ ਗੱਲ ਕਰੀਏ, ਇਕਾਹਠ ਸੌ ਕਲੋਨੀ, ਕੈਂਚੀਆਂ ਦੇ ਕਲੋਨੀ ਜਿਹੜੀਆਂ ਉਹ ਹਜੇ ਵੀ ਬੇਆਬਾਦ ਪਈਆਂ ਨੇ ਤੇ ਉਹਨਾਂ ਨੇ ਬਹਾਲ ਕਰ ਲਈ। ਹੁਣ ਦੁੱਖ ਕਾਹਦਾ ਹੈ ਸਾਨੂੰ ਜਥੇਬੰਦੀਆਂ ਨੂੰ, ਲੜਨ ਵਾਲਿਆਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ ਕਿ ਉੱਨੀ ਸੌ ਚੁਰਾਨਵੇਂ ਤੋਂ ਡਬਲਯੂ ਟੀ ਓ ਦਾ ਜੋ ਵਿਰੋਧ ਹੋ ਰਿਹਾ ਸੀ, ਆਹ ਸਾਰੀਆਂ ਉਹ ਤਰ੍ਹਾਂ ਦੀਆਂ ਜਿਹੜੀਆਂ ਇਹ ਮੰਗਾਂ ਨੇ ਕਾਂਗਰਸ ਨੇ ਸ਼ੁਰੂ ਕਰਤਾ ਤੇ ਮਗਰਲੀਆਂ ਸਰਕਾਰਾਂ ਜਿਹੜੀਆਂ ਸੀ ਉਹਨੂੰ ਪੂਰਾ ਕਰਦੀਆਂ ਆਈਆਂ ਨੇ। ਪਰ ਉਹ ਗੱਲ ਸਾਡੇ ਯਾਦ ਹੈ, ਜੇਕਰ ਕਹਿੰਦੇ ਬਿੱਲੀ ਦੁੱਧ ਪੀ ਜੇ ਪਰ ਕੌਲੇ ਤੇ ਖੜ ਕੇ ਮੁੱਛਾਂ ਨੂੰ ਵੱਟ ਦੇਣ ਲੱਗ ਜੇ, ਉਹ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ। ਇਸ ਕਰਕੇ ਅਸੀਂ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਹੈ ਉਹ ਬਿਲਕੁਲ ਨਹੀਂ ਕਿਸਾਨਾਂ ਦੇ ਹੱਥਾਂ ਚੋਂ ਜਾਣ ਦੇਵਾਂਗੇ।
ਉਹਨਾਂ ਕੀ ਕਹਿਣਾ ਚਾਹੋਗੇ, ਜਿਹੜੀ ਧਰਨੇ ਦਿੱਤੀ ਸਰਕਾਰ ਅੱਜ ਉਹਨੀ ਕਿਸਾਨਾਂ ਨੂੰ ਨਾ ਦੁਖੀ ਕਰ ਰਹੀ ਹੈ, ਕਿਸਾਨ ਕਰ ਰਹੀ ਹੈ, ਜ਼ਮੀਨਾਂ ਲੁੱਟ ਰਹੀ ਹੈ, ਖੋਹ ਰਹੀ ਹੈ, ਕੁੱਟ ਰਹੀ ਹੈ?
ਮੈਂ ਬੀਕੇਯੂ ਲੋਖੋਵਾਲ ਜ਼ਿਲ੍ਹੇ ਦਾ ਜਨਰਲ ਸੈਕਟਰੀ ਅਵੀ ਮੌੜ। ਜੋ ਬਾਨਵੇਂ ਸੀਟਾਂ ਆਪਾਂ ਦਿੱਤੀਆਂ ਸੀ ਨਾ ਗੂੰਗੇ ਬੋਲਿਆਂ ਨੂੰ, ਧਰਨਿਆਂ ਚੋਂ ਨਿਕਲੀ ਹੋਈ ਸਰਕਾਰ, ਕੋਈ ਭਗਵੰਤ ਮਾਨ ਲਾ ਲਓ, ਡਾਕਟਰ ਵਿਜੇ ਸਿੰਗਲਾ ਲਾ ਲਓ ਜਾਂ ਬੁੱਧਰਾਮ ਲਾ ਲਓ ਜਾਂ ਹੋਰ ਵੀ ਇਹਨਾਂ ਦੇ ਵਿਧਾਇਕ ਲਾ ਲਓ, ਧਰਨਿਆਂ 'ਚ ਹੀ ਜਾਂਦੇ ਸੀ, ਕਹਿੰਦੀ ਤੁਹਾਡੇ ਪੁੱਤਾਂ ਤੁਹਾਡੇ ਧੀਆਂ, ਸਾਡੀ ਸਰਕਾਰ ਲਿਆਓ ਤੇ ਤੁਹਾਡੇ ਪੱਖ ਦੀ ਗੱਲ ਹੋਊਗੀ। ਤੁਸੀਂ ਇੱਕ ਥਾਂ ਦਿਖਾ ਦਿਓ ਵੀ ਜਿੱਥੇ ਇਹਨਾਂ ਨੇ ਕਿਸਾਨਾਂ ਦੇ ਪੱਖ ਦੀ ਗੱਲ ਕੀਤੀ ਹੋਵੇ। ਜੇ ਇਹ ਕਿਸਾਨ ਦੀ ਜ਼ਮੀਨ 'ਚ ਵੜਨਗੇ, ਕਿਸਾਨ ਦੀ ਜ਼ਮੀਨ ਉਹਦੀ ਮਾਂ ਗੀ, ਤੇ ਜੇ ਕਿਸਾਨ ਦੀ ਜ਼ਮੀਨ ਖੋਹਣਗੇ, ਜਥੇਬੰਦੀਆਂ ਨਾਲ ਖੜੀਆਂ ਨੇ। ਜਿਹਨਾਂ ਦਾ ਪ੍ਰਸ਼ਾਸਨ ਡਾਂਗਾਂ ਵਰ੍ਹਾਊਗਾ, ਸਾਨੂੰ ਡਾਂਗਾਂ ਵੀ ਚਲਾਉਣੀਆਂ ਆਉਂਦੀਆਂ ਨੇ, ਡਲੇ ਚਲਾਊਗਾ, ਡਲੇ ਵੀ ਚਲਾਉਣੇ ਆਉਂਦੇ ਆ, ਅੱਥਰੂ ਗੈਸ ਚਲਾਊਗਾ, ਸਾਡੇ ਕੋਲ ਵੀ ਪਾਣੀ ਦੀਆਂ ਬੁਛਾਰਾਂ ਹੈਗੀਆਂ ਨੇਗੀਆਂ। ਐਤਕੀ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀ ਜ਼ਮੀਨ ਨੂੰ ਅਸੀਂ ਕਿਸੇ ਵੀ ਤਰ੍ਹਾਂ ਇਹਨਾਂ ਕੋਲ ਨਹੀਂ ਜਾਣ ਦੇਵਾਂਗੇ। ਸਾਨੂੰ ਸਿਰ ਧੜ ਦੀ ਬਾਜੀ ਲਾਉਣੀ ਪਊਗੀ। ਮੈਂ ਮਾਨਸਾ ਜ਼ਿਲ੍ਹੇ ਦੋ ਸੌ ਤਰਤਾਲੀ ਪਿੰਡ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਘਰਾਂ ਚੋਂ ਨਿਕਲਿਓ, ਇਹਨਾਂ ਦੀਆਂ ਝੂਠੀਆਂ ਗੱਲਾਂ, ਝੂਠੇ ਦਲਾਸਿਆਂ, ਝੂਠੇ ਪਿਆਰ ਦੇ ਅਫਵਾਹਾਂ ਦੇ ਵਿੱਚ ਨਾ ਆਓ। ਆਪਾਂ ਰਲ ਮਿਲ ਕੇ ਕੱਲੀ ਠੂਠਿਆਂ ਵਾਲੀ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡਾ ਸੰਘਰਸ਼ ਵਿੱਢਾਂਗੇ। ਜਿੱਥੇ ਜਿੱਥੇ ਇਹਨਾਂ ਨੇ ਜ਼ਮੀਨਾਂ ਅਕਵਾਇਰ ਕੀਤੀਆਂ ਨੇਗੀਆਂ, ਜਥੇਬੰਦੀਆਂ ਮੋਰਚਾ ਪੂਰਾ ਸਖਤ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਨਾ ਮੰਨੀ ਤਾਂ ਕੋਈ ਕਰੜਾ ਫੈਸਲਾ ਲਿੱਤਾ ਜਾਊਗਾ।
ਇਹ ਧਰਨਾ ਜੀ ਜੋ ਪੰਜਾਬ ਸਰਕਾਰ ਸਾਰੇ ਪੰਜਾਬ 'ਚ ਹੀ, ਵੈਸੇ ਤਾਂ ਆਪਣੇ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂਵਾਲੀ 'ਚ ਦੋ ਸੌ ਬਾਰਾਂ ਏਕੜ ਜਬਰੀ ਅਕਵਾਇਰ ਕਰਨ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਜ਼ਮੀਨ ਬਚਾਓ ਸੰਘਰਸ਼ ਕਮੇਟੀ ਪਿੰਡ ਠੂਠਿਆਂਵਾਲੀ ਦੇ ਸੱਦੇ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਮਐਲਏ ਦੇ ਬਾਹਰ 'ਚ ਧਰਨਾ ਇਸ ਲਈ ਦਿੱਤਾ ਗਿਆ ਤਾਂ ਕਿ ਇਹਨੂੰ ਸੂਚਨਾ ਦੇਣ ਵਾਸਤੇ ਤੇ ਪੰਜਾਬ ਸਰਕਾਰ ਨੂੰ ਇਹਦੇ ਜ਼ਰੀਏ ਅਗਾਹ ਕਰਨ ਵਾਸਤੇ ਕਿ ਕਿਸਾਨ ਪਹਿਲਾਂ ਵੀ ਸੈਂਟਰ ਸਰਕਾਰ ਨੇ ਵੀ ਦੇਖਿਆ ਹੈ, ਕਿਸਾਨ ਜਥੇਬੰਦੀਆਂ ਨਾਲ ਪੰਗਾ ਲੈ ਕੇ ਆਖਰ ਮੋਦੀ ਨੂੰ ਵੀ ਗੋਡੇ ਟੇਕਣੇ ਪਏ। ਇਹ ਕੋਝੀਆਂ ਚਾਲਾਂ ਤੋਂ ਸਰਕਾਰ ਬਾਜ ਆਵੇ। ਜ਼ਿਮੀਂਦਾਰ ਦੀ ਜੋ ਜ਼ਮੀਨ ਹੈ, ਇਹ ਮਾਂ ਤੋਂ ਵੀ ਉੱਪਰ ਦਾ ਦਰਜਾ ਜ਼ਮੀਨ ਨੂੰ, ਕਿਉਂਕਿ ਉਸੇ ਜ਼ਮੀਨ 'ਚ ਹੀ ਜਿਣਸ ਉਗਣੀ ਹੈ, ਜ਼ਿਮੀਂਦਾਰ ਨੇ ਖਾਣੀ ਹੈ, ਵੇਚ ਕੇ ਕਬੀਲਦਾਰੀ ਚਲਾਉਣੀ ਹੈ। ਜੇ ਜ਼ਮੀਨਾਂ ਖੋਹਣ ਤੇ ਸਰਕਾਰ ਆ ਗਈ ਤਾਂ ਕਿਸਾਨ ਕਿੱਥੇ ਜਾਊ? ਕਿਸਾਨ ਦਾ ਇੱਕ ਗਲ ਘੋਟਣ ਤੇ ਸਰਕਾਰ ਤੁਲੀ ਹੋਈ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਦਾਂ ਦੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ, ਨਹੀਂ ਤਾਂ ਸੰਯੁਕਤ ਮੋਰਚਾ ਇਹ ਤਾਂ ਇੱਕ ਇਨਫੋਰਮੇਸ਼ਨ ਦੇਣ ਵਾਸਤੇ ਇਕੱਠਾ ਹੋਇਆ, ਬੜਾ ਵੱਡਾ ਲਾਮ ਲਸ਼ਕਰ ਦੇ ਨਾਲ ਵੱਡਾ ਸੰਘਰਸ਼ ਇਹਦੇ ਤੇ ਵਿੱਢੀ ਗਈ। ਮੈਂ ਬੋਲ ਪਹਿਲਾਂ ਵੀ ਬੋਲ ਕੇ ਆਇਆ ਕਿ ਜ਼ਮੀਨਾਂ ਤੇ ਇਦਾਂ ਕਬਜ਼ੇ ਕਰਨੇ ਸੌਖੇ ਨਹੀਂ। ਖੂਨ ਦੀਆਂ ਨਦੀਆਂ ਤਾਂ ਵਹਿ ਸਕਦੀਆਂ, ਪਰ ਕਿਸਾਨ ਜ਼ਮੀਨ ਨਹੀਂ ਦੇਣਗੇ। ਧੰਨਵਾਦ ਜੀ।